ਇਸ ਸਮੱਸਿਆ ਗੋਡਿਆਂ ਨੂੰ?
ਦਸ ਸਾਲ ਹੋ ਗਏ ਗੋਡਿਆਂ ਦੇ।
ਹੁਣ ਕਿਵੇਂ ਠੀਕ, ਹੁਣ ਕਿਵੇਂ?
ਤੇ ਹੁਣ ਕਿੰਨੇ ਪਰਸੈਂਟ ਠੀਕ?
ਹੁਣ ਠੀਕ ਹੈ।
ਸੱਤਰ, ਅੱਸੀ, ਸੱਠ, ਕਿੰਨੇ ਪਰਸੈਂਟ ਠੀਕ?
ਨਹੀਂ, ਪੰਜਾਹ ਪਰਸੈਂਟ ਹੈਗਾ।
ਪ੍ਰੋਬਲਮ ਸੀ ਕਿ ਗੋਡੇ ਗੋਡੇ ਬਹੁਤ ਦਰਦ ਕਰਦੇ ਸੀ। ਉਹਦੇ ਨਾਲ ਹੁਣ ਪੰਜ ਦਸ ਮਿੰਟ ਹੋਇਆ, ਥੋੜਾ ਫਰਕ ਲੱਗਦਾ।
ਦਵਾਈਆਂ
ਇਹਦਾ weight ਜ਼ਿਆਦਾ ਹੋਣ ਦੇ ਕਾਰਨ ਇਹਦਾ ਜਿਹੜਾ ਚੂਲਾ, ਚੂਲੇ ਵਾਲੀ ਹੱਡੀ ਅੰਦਰ ਗ੍ਰਿਪ ਕਰ ਗਈ ਸੀ। ਪਹਿਲੇ ਕਿ ਮੇਰਾ ਮਰੀਜ਼ ਜਿਹੜਾ ਦਵਾਈ ਲੈਂਦਾ ਮੇਰੇ ਢੰਗ ਨਾਲ, ਉਹ ਸੈਟੀਸਫਾਈ ਹੈ ਮੈਨੂੰ।
ਤਿੰਨ ਮਹੀਨੇ ਦਵਾਈ ਲਈ ਇਹਨਾਂ ਨੇ ਤੇ ਹੁਣ
ਬਿਲਕੁਲ ਓਕੇ, ਸਾਰੀ ਜ਼ਿੰਦਗੀ ਨਹੀਂ ਗੋਡੇ ਦਰਦ।
ਹੁਣ ਜਮਾਂ ਹੀ ਦੁਖਦੇ ਗੋਡੇ?
ਨਹੀਂ ਨਹੀਂ, ਦੁਖਦੇ ਤਾਂ ਨਹੀਂ ਹੈਗੇ। ਦੁੱਧ ਮੈਂ ਚੱਲ ਆਈ ਹਾਂ, ਮੈਂ ਕਿਹਾ ਚੱਲ ਇੱਕ ਵਾਰੀ ਹੋਰ ਖਾ ਲੈਂਦੀ ਦਵਾਈ।
ਮੰਨ ਲਓ ਜਦੋਂ ਮੈਂ ਆਇਆ ਸੀ ਨਾ, ਮੇਰੇ ਕੋਲ ਖੜਿਆ ਨਹੀਂ ਹੋਇਆ ਜਾਂਦਾ ਸੀ। ਹੁਣ ਮੈਂ ਦੋ ਮਿੰਟ ਵੀ ਖੜਾ ਹੋਇਆ ਨਾ ਉੱਥੇ ਤੇ ਮੈਨੂੰ ਏਦਾਂ ਲੱਗਦਾ ਪਿਆ ਵੀ ਜਿੱਦਾਂ ਥੋੜਾ ਜਿਹਾ ਹਲਕਾ ਹੋਇਆ।
ਪਹਿਲੀ ਵਾਰ ਸੀ।
ਇਹਦੀ ਵਜ੍ਹਾ ਨਾਲ ਗੋਡੇ ਜਦੋਂ ਇੱਥੋਂ ਹੁੰਦਾ ਬੰਦਾ ਐ ਸਾਈਡ ਤੇ ਕਰਕੇ ਤੁਰਦਾ, ਲੱਕ ਦਾ ਬੈਲੈਂਸ ਜਿਹਾ ਬਣਾ ਕੇ ਗੋਡਿਆਂ ਦਾ ਬੈਲੈਂਸ ਲਾ ਲਾ ਲੇ ਆਹ ਕਰਨਾ ਗੋਡੇ।
ਹੁਣ ਇਹ ਤੁਸੀਂ ਸਹੀ ਕਰੋ ਗੋਡੇ ਸੀ।
ਫਿਰ ਗੋਡੇ ਠੀਕ ਹੋ ਜਾਣੇ। ਗੋਡੇ ਗੋਡੇ- ਮਤਲਬ ਗੋਡੇ ਵੀ ਸੈੱਟ ਕਰਾਂਗੇ, ਇਹ ਵੀ ਸੈੱਟ ਕਰਾਂਗੇ। ਗੋਡੇ ਕੁਝ ਨਹੀਂ ਸੀ। ਇਹਨਾਂ ਦਾ ਮਾਸੜ ਸੀ, ਮੈਂ ਕਿਹਾ ਕੈਂਸਰ ਸੀ ਉਹਨੂੰ, ਕੈਂਸਰ ਬਿਲਕੁਲ ਓਕੇ ਯਾਰ, ਰਿਪੋਰਟ ਨੇ ਲਾ।
ਹੁਣ ਕੀ ਕਹਿਣਾ ਚਾਹੁੰਦੇ ਹੋ? ਹੁਣ ਉਹਨਾਂ ਦੀ ਰਿਪੋਰਟ ਕਿਸ ਤਰ੍ਹਾਂ ਦੀ ਹੈ?
ਨਹੀਂ, ਬਹੁਤ ਵਧੀਆ ਜੀ। ਅਸੀਂ ਤੇ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ, ਜਿਨ੍ਹਾਂ ਨੇ ਉਹਨਾਂ ਦੀ ਜਾਨ ਬਚਾ ਦਿੱਤੀ।
ਮੇਰੇ ਆ ਲੰਬਰ ਦਾ ਭਾਗ ਖਰਾਬ ਸੀ ਤੇ ਗੋਡਾ ਬਹੁਤ ਦਰਦ ਕਰਦਾ ਸੀ।
ਕਿੰਨਾ ਸਹੀ ਹੋ ਗਏ ਹੁਣ?
ਹੁਣ ਥੋ- ਪਹਿਲਾਂ ਨਾਲੋਂ ਕਾਫੀ ਫਰਕ ਹੈ। ਉਦਾਂ ਜੇ ਤੁਰਨ 'ਚ ਦਿੱਕਤ ਆਉਂਦੀ ਆ, ਪਰ ਉਦਾਂ ਮੈਂ ਹੁਣ ਤੁਰ ਲੈਂਦੀ ਹਾਂ। ਪੰਦਰਾਂ
ਦਵਾਈ ਇਸ ਤੋਂ ਪਹਿਲਾਂ ਕਿਤੋਂ ਹੋਰ ਲਈ ਸੀ, ਬਾਹਰੋਂ ਡਾਕਟਰਾਂ ਤੋਂ ਕਿਤੇ?
ਬਹੁਤ ਦਵਾਈ ਖਾਧੀ।
ਗੋਡੇ ਠੀਕ ਹੋ ਗਏ?
ਹਾਂਜੀ।
ਲੱਕ ਠੀਕ ਹੋ ਗਏ?
ਹਾਂਜੀ, ਠੀਕ ਹੈ।
ਕਿੰਨੇ ਚਿਰ ਲਈ ਦਵਾਈ?
ਮੈਂ ਤਿੰਨ ਮਹੀਨੇ ਖਾਧੀ।
ਹੁਣ ਜਮਾ ਸਹੀ ਹੋ?
ਬਸ ਅਸੀਂ ਤੇ ਕਹਿੰਦੇ ਜਿਹੜੇ ਡਾਕਟਰ ਨੇ ਸਾਨੂੰ ਆਪਰੇਸ਼ਨ ਦਾ ਦੱਸਿਆ ਸੀ, ਉਹਨਾਂ ਸਾਨੂੰ ਇੱਥੇ ਠੀਕ ਆ।
ਪੱਟੀ ਪੱਟਾ ਕੋਈ ਲਾਇਆ ਇਹਨਾਂ ਨੇ ਕਿਸ ਤਰ੍ਹਾਂ?
ਨਹੀਂ ਨਹੀਂ, ਬਸ ਆਹੋ ਬਸ ਠੀਕ ਕੀਤਾ।
ਸੈਟਿੰਗ
ਖਿੱਚ ਪਾਈ ਗਈ ਉਹਨਾਂ ਨੇ ਕੋਈ?
ਨਹੀਂ ਨਹੀਂ, ਕੋਈ ਨਹੀਂ, ਕੋਈ ਸੈਟਿੰਗ ਨਹੀਂ। ਮਹਾਰਾਜ ਗੁਰੂ ਨਾਨਕ ਦੇ ਭਰੋਸਾ ਰੱਖ ਕੇ ਦਵਾਈ ਖਾਓ। ਮਹਾਰਾਜ ਇਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ, ਸਾਨੂੰ ਜਿਹੜੇ ਤੰਦਰੁਸਤੀ ਦੇ।
ਸੈਟਿੰਗ। ਮੇਰਾ ਇੱਕ ਚੈਲੰਜ ਆ, ਮੇਰੀ ਦਵਾਈ ਨੂੰ ਕੋਈ ਪੇਨ ਕਿਲਰ ਸਿੱਧਾ ਨਹੀਂ ਕਰ ਸਕਦਾ।
ਲਓ ਜੀ, ਅੱਜ ਅਸੀਂ ਪਹੁੰਚੇ ਹਾਂ ਬਾਬਾ ਸ਼੍ਰੀ ਚੰਦ ਦੇਸੀ ਦਵਾਖਾਨਾ ਕਰਤਾਰਪੁਰ ਵਿਖੇ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਫਟਾਫਟ ਸ਼ੇਅਰ ਕਰ ਦਿਓ, ਜਿਹੜੇ ਲੋਕ ਦੁਖੀ ਨੇ ਉਹਨਾਂ ਦੇ ਤੱਕ ਇਹ ਵੀਡੀਓ ਜਿਹੜੀ ਉਹ ਜਾ ਸਕੇ ਤੇ ਉਹ ਆਪਣਾ ਇਲਾਜ ਇਸ ਜਗ੍ਹਾ ਤੇ ਆ ਕੇ ਕਰਵਾ ਸਕਣ, ਕਿਉਂਕਿ ਇੱਥੇ ਇੱਕ ਵੈਦ ਜੀ ਨੇ ਜਿਹੜਾ ਕਿਤੇ ਵੀ ਇਲਾਜ ਨਹੀਂ ਹੁੰਦਾ, ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਇਲਾਜ ਨਹੀਂ ਹੁੰਦਾ ਤੇ ਇਸ ਵੈਦ ਵੱਲੋਂ ਕੀਤਾ ਜਾਂਦਾ ਹੈ ਅਤੇ ਇੱਥੋਂ ਲੋਕ ਆਪਣੀ ਹਾਸੀ ਖੁਸ਼ੀ ਇਸ ਜਗ੍ਹਾ ਤੋਂ ਜਾਂਦੇ ਹਨ। ਹਾਂਜੀ।
ਪੰਦਰਾਂ ਦਿਨ ਦੀ ਖਾ ਲਈ ਖਾ ਲਈ ਹੈ ਦਵਾਈ ਤੇ ਹੁਣ ਦੂਜੇ ਹਫਤੇ ਦੀ, ਅਹ ਤੀਸਰੇ ਹਫਤੇ ਦੀ ਸ਼ੁਰੂ ਕੀਤੀ।
ਸਮੱਸਿਆ ਕੀ ਸੀ? ਸਮੱਸਿਆ?
ਮੇਰੇ ਆ ਲੰਬਰ ਦਾ ਭਾਗ ਖਰਾਬ ਸੀ ਤੇ ਗੋਡਾ ਬਹੁਤ ਦਰਦ ਕਰਦਾ ਸੀ।
ਕਿੰਨਾ ਸਹੀ ਹੋ ਗਏ ਹੁਣ?
ਹੁਣ ਥੋ- ਪਹਿਲਾਂ ਨਾਲੋਂ ਕਾਫੀ ਫਰਕ ਹੈ। ਉਦਾਂ ਜੇ ਤੁਰਨ 'ਚ ਦਿੱਕਤ ਆਉਂਦੀ ਆ, ਪਰ ਉਦਾਂ ਮੈਂ ਹੁਣ ਤੁਰ ਲੈਂਦੀ ਹਾਂ। ਪੰਦਰਾਂ
ਦਵਾਈ ਇਸ ਤੋਂ ਪਹਿਲਾਂ ਕਿਤੋਂ ਹੋਰ ਲਈ ਸੀ, ਬਾਹਰੋਂ ਡਾਕਟਰਾਂ ਤੋਂ ਕਿਤੇ?
ਬਹੁਤ ਦਵਾਈ ਖਾਧੀ।
ਕੀ ਕਹਿੰਦੇ ਡਾਕਟਰ ਫਿਰ?
ਚਾਰ ਪੰਜ ਸਾਲ ਹੋ ਗਏ ਦਵਾਈ ਖਾਂਦੀ ਨੂੰ, ਦਵਾਈ ਦੇ ਦਿੰਦੇ ਸੀ।
ਮੇਰੇ ਕੋਲ ਉਹਨਾਂ ਕਿਵੇਂ ਲੱਗਿਆ?
ਵਧੀਆ ਲੱਗਿਆ।
ਵਧੀਆ ਲੱਗਿਆ?
ਹਾਂਜੀ।
ਚੱਲ ਆਵੇ।
ਆ ਚੀਜ਼ਾਂ ਵੀ ਠੀਕ ਹੋ ਗਈਆਂ।
ਆਇਆ ਬੰਦ ਕਰ, ਉਹ ਵੀ ਕਰ।
ਰਿਹਾ।
ਕਿੰਨਾ ਕੁ ਵਧੀਆ?
ਬਹੁਤ ਵਧੀਆ।
ਗੋਡੇ ਠੀਕ ਹੋ ਗਏ?
ਹਾਂਜੀ।
ਲੱਕ ਠੀਕ ਹੋ ਗਏ?
ਹਾਂਜੀ, ਠੀਕ ਹੈ।
ਕਿੰਨੇ ਚਿਰ ਲਈ ਦਵਾਈ?
ਮੈਂ ਤਿੰਨ ਮਹੀਨੇ ਖਾ ਲਈ।
ਹੁਣ ਜਮਾ ਸਹੀ ਹੋ? ਤੇ ਅੱਜ ਫਿਰ ਕਿਵੇਂ ਆਏ ਹੋ?
ਅੱਜ ਮੈਂ ਉੱਦਾਂ ਆ ਗਈ, ਭਾਬੀ ਆਪਣੀ ਦੇ ਨਾਲ ਲੈ ਕੇ ਆਈ ਹਾਂ।
ਅੱਜ ਕੀ ਕਹਿਣਾ ਚਾਹੁੰਦੇ ਹੋ? ਕੀ
ਨਹੀਂ, ਮੈਂ- ਮੈਂ ਤਾਂ ਪਹਿਲੇ ਕਿਹਾ, ਮੇਰਾ ਮਰੀਜ਼ ਜਿਹੜਾ ਦਵਾਈ ਲੈਂਦਾ ਮੇਰੇ ਢੰਗ ਨਾਲ, ਉਹ ਸੈਟੀਸਫਾਈ ਹੈ ਮੈਨੂੰ।
ਤਿੰਨ ਮਹੀਨੇ ਦਵਾਈ ਲਈ ਇਹਨਾਂ ਨੇ ਤੇ ਹੁਣ ਓਕੇ ਜਮਾਂ।
ਬਿਲਕੁਲ ਓਕੇ, ਸਾਰੀ ਜ਼ਿੰਦਗੀ ਨਹੀਂ ਗੋਡੇ ਦਰਦ।
ਹੁਣ ਜਮਾ ਨਹੀਂ ਦੁਖਦੇ ਗੋਡੇ?
ਨਹੀਂ ਨਹੀਂ, ਦੁਖਦੇ ਤਾਂ ਨਹੀਂ ਹੈਗੇ। ਦੁੱਧ ਮੈਂ ਚੱਲ ਆਈ ਹਾਂ, ਮੈਂ ਕਿਹਾ ਚੱਲ ਇੱਕ ਵਾਰੀ ਹੋਰ ਖਾ ਲੈਂਦੀ ਦਵਾਈ।
ਦੇਖੋ ਜੀ, ਇਹਨਾਂ ਵੱਲੋਂ ਸ਼ੌਂਕ ਦੀ ਦਵਾਈ ਖਾਧੀ ਜਾ ਰਹੀ ਹੈ, ਬਿਲਕੁਲ ਸਹੀ ਹੋ ਗਏ ਨੇ ਇਹ। ਤਿੰਨ ਮਹੀਨੇ ਦਵਾਈ ਖਾਣ ਤੋਂ ਬਾਅਦ ਬਿਲਕੁਲ ਸਹੀ ਹੋ ਗਏ ਨੇ, ਅੱਜ ਫਿਰ ਆਏ। ਹਾਂਜੀ।
ਇਹ ਤੋਂ ਮੈਂ ਪਿਆਰ ਇਸ ਗੱਲੋਂ ਕਰਦਾ, ਮੇਰੀ ਇੱਕ ਭਾਣਜੀ, ਉਹਦੀ ਇਹਦੀ ਸ਼ਕਲ ਉਹਦੇ ਵਰਗੀ ਆ। ਉਹਦਾ ਪਿਆਰ ਉਹ ਕਰਦਾ ਤਾਂ ਕਰਦਾ, ਠੀਕ ਆ। ਬਾਕੀ ਜਿਹੜਾ ਸਾਧ ਬੰਦਾ, ਉਹਦੇ ਜਿੱਥੇ ਬੈਠਾ ਹੀ ਉਹਦੇ ਮਾਪਿਓ ਹੀ, ਧੀ ਪੁੱਤ ਹੀ, ਭੈਣ ਭਾਈ। ਜੇ ਗੱਲ ਉਹਦੇ ਦਿਮਾਗ 'ਚ ਆ, ਉਹ ਜਿਹਨੂੰ ਮਰਜ਼ੀ ਬੁੱਕਲ 'ਚ ਲੈ ਲੇ, ਠੀਕ ਆ। ਤੇ ਅੱਖਾਂ ਦੱਸ ਦਿੰਦੀਆਂ ਬੰਦੇ ਦੀਆਂ ਵੀ ਬੰਦਾ ਮੈਨੂੰ ਕਿਹੜੇ ਢੰਗ ਨਾਲ। ਕਿਉਂ ਪੁੱਤ?
ਹਾਂਜੀ।
ਇਹ ਤਾਂ ਪਤਾ ਕੀ ਆ, ਮੇਰੇ ਲਈ ਤਾਂ ਫੁੱਲ ਨੇ, ਫੁੱਲ ਦੀ ਖੁਸ਼ਬੂ ਲਈ ਜਾਓ ਤੇ ਫੁੱਲ ਨੂੰ ਦੇਖੀ ਜਾਓ, ਸੋਹਣਾ ਲੱਗਦਾ।
ਬਾਈ ਜੀ, ਕੀ ਨਾਮ?
ਮੇਰਾ ਨਾਮ ਪੂਰਨ ਲਾਲ ਭਗਤ।
ਕੀ ਕਹਿਣਾ ਚਾਹੁੰਦੇ ਹੋ, ਇੱਥੇ ਅੱਜ ਆਏ ਹੋ, ਕਿਸ ਤਰ੍ਹਾਂ ਦਾ ਇਲਾਜ?
ਮੈਂ ਜੀ ਚਾਰ ਸਾਲ ਤੋਂ ਬੜਾ ਪਰੇਸ਼ਾਨ ਸੀ। ਇਹਨਾਂ ਦਾ YouTube ਤੇ ਦੇਖਿਆ ਸੀ ਤਾਂ ਉਹਦੇ ਨਾਲ ਕ- ਕਾਫੀ ਹੁਣ ਕਰਾਇਆ, ਥੋੜਾ ਰਿਲੀਫ ਮਿਲਦਾ।
ਕਾਹਦੀ ਪਰੇਸ਼ਾਨੀ ਸੀ?
ਬੈਕ ਦੀ ਐਲ ਫੋਰ ਚ ਕਹਿੰਦੇ ਪ੍ਰੋਬਲਮ ਸੀ ਕਿ ਗੋਡੇ ਗੋਡੇ ਬਹੁਤ ਦਰਦ ਕਰਦੇ ਸੀ। ਉਹਦੇ ਨਾਲ ਹੁਣ ਪੰਜ ਦਸ ਮਿੰਟ ਹੋਇਆ, ਥੋੜਾ ਫਰਕ ਲੱਗਦਾ।
ਦਵਾਈਆਂ ਹੋਰ ਵੀ ਲਈਆਂ ਕਿਤੋਂ ਡਾਕਟਰਾਂ ਤੋਂ?
ਆਪਰੇਟ ਦੱਸਿਆ ਉਹਨਾਂ ਨੇ, ਆਪਰੇਸ਼ਨ ਦੱਸਿਆ ਚਾਰ।
ਆਪਰੇਸ਼ਨ ਦੱਸਿਆ ਸੀਗਾ ਤੇ ਹੁਣ ਇੱਥੇ ਸਹੀ ਹੋ ਗਈ?
ਮੰਨ ਲਓ ਜਦੋਂ ਮੈਂ ਆਇਆ ਸੀ ਨਾ, ਮੇਰੇ ਕੋਲ ਖੜਿਆ ਨਹੀਂ ਹੋਇਆ ਜਾਂਦਾ ਸੀ। ਹੁਣ ਮੈਂ ਦੋ ਮਿੰਟ ਵੀ ਖੜਾ ਹੋਇਆ ਨਾ ਉੱਥੇ ਤੇ ਮੈਨੂੰ ਏਦਾਂ ਲੱਗਦਾ ਪਿਆ ਵੀ ਜਿੱਦਾਂ ਥੋੜਾ ਜਿਹਾ ਹਲਕਾ ਹੋਇਆ।
ਪਹਿਲੀ ਵਾਰੀ ਆਏ ਹੋ? ਜੇ ਮੰਨ ਲਓ ਇਹ ਵੀ ਆਪਾਂ ਇੱਕ ਵਾਰੀ ਆਏ ਹੋ, ਇੰਨਾ ਹੱਲ ਹੋ ਗਿਆ, ਤਾਂ ਫਿਰ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਇਹੀ ਕਹਿੰਦਾ ਜੀ, ਮੈਂ ਤੇ ਬੜੀ ਦੇਰ ਤੱਕ ਦਾ ਦੇਖਦਾ YouTube ਤੇ, ਪਰ ਦਿਮਾਗ ਜਦੋਂ ਆਣਾ ਉਦੋਂ ਹੀ ਆਣਾ। ਉਹ ਫਿਰ ਮੈਂ ਅੱਜ ਮੈਂ ਬੇਟੇ ਨੂੰ ਕਿਹਾ, ਨਹੀਂ ਆਪਾਂ ਉੱਥੇ ਜਾਣਾ, ਤੇ ਉੱਥੇ ਪਰਮਾਤਮਾ ਨੇ ਢੋਲ ਆਣਾ ਸਾਨੂੰ।
ਕਿੰਨੇ ਪਰਸੈਂਟ ਸਹੀ ਹੋ ਗਈ?
ਸਾਡੇ ਕੋਲ ਉੱਥੇ ਕਿਆ
ਮੈਨੂੰ ਸੋਚ ਮਤਲਬ ਕਿ ਤੀਹ ਪੈਂਤੀ ਪੈਂਤੀ ਪਰਸੈਂਟ ਲੱਗਦਾ ਹੈ।
ਪਹਿਲੀ ਵਾਰੀ ਆਨਲਾਈਨ ਸੀ ਹੋ ਗਈ?
ਵਾਰੀ ਨਾਲ ਨਾ ਬੈਕ ਦੀ ਬਹੁਤ ਦਰਦ ਹੁੰਦੀ, ਖੜੇ ਨਹੀਂ ਹੋ ਸਕਦਾ। ਮੈਂ ਬੈ ਕੁਰਸੀ ਲੱਭਦਾ ਫਟਾਫਟ ਬਹਿ ਨੂੰ। ਥੋੜਾ ਜਿਹਾ ਮੈਨੂੰ ਸਹੀ ਲੱਗਦਾ ਥੋੜਾ।
ਕਰ ਦੋ।
ਮੈਂ ਆਰਮੀ ਚੋਂ ਰਿਟਾਇਰ।
ਜੀ, ਇੱਥੇ ਤੁਸੀਂ ਆਏ ਹੋ, ਕੀ ਸਮੱਸਿਆ ਕੀ ਸੀ?
ਸਮੱਸਿਆ ਮੈਨੂੰ ਗੋਡੇ ਦੀ ਪ੍ਰੋਬਲਮ ਦਸ ਬਾਰਾਂ ਸਾਲ ਹੀ ਹੋ ਗਏ, ਮਤਲਬ ਪੈਰਾਂ ਭਾਰ ਨਹੀਂ ਬੈਠਾ ਜਾਂਦਾ।
ਕਿਸ ਤਰ੍ਹਾਂ ਦੀ ਸਮੱਸਿਆ ਸੀਗੀ?
ਗੋਡਿਆਂ ਤੋਂ ਚੱਲਣਾ ਫਿਰਨ ਦੀ ਪ੍ਰੋਬਲਮ।
ਤੇ ਅੱਜ ਫਿਰ ਅੱਜ ਫਿਰ ਇੱਥੇ ਆਏ ਹੋ, ਹੁਣ ਆਏ ਹੋ ਕਿ ਇਸ ਤੋਂ ਪਹਿਲਾਂ ਵੀ ਕਦੇ ਆਏ ਹੋ?
ਚੱਲਣ ਫਿਰਨ ਦੇ ਨਾਲ ਥੋੜਾ ਜਿਹਾ ਰਿਲੈਕਸ ਲੱਗਦਾ ਵੀ।
ਪਹਿਲੀ ਵਾਰੀ ਆਏ ਹੋ?
ਪਹਿਲੀ ਵਾਰੀ।
ਕਿੰਨੇ ਪਰਸੈਂਟ ਸਹੀ ਹੋ ਗਿਆ?
ਮੰਨ ਲਓ ਹੋਣਾ ਹੀ ਆ ਤੀਹ ਚਾਲੀ ਪਰਸੈਂਟ।
ਹਾਂਜੀ।
ਜਦੋਂ ਮੈਂ ਸੈਟਿੰਗ ਇਹਦੇ ਗੋਡੀ ਜਿਹੜੀ ਹੈ ਜ਼ਿਆਦਾ, ਮਤਲਬ ਪੌੜੀਆਂ ਪੂੜੀਆਂ ਆਪਣੇ ਪਹਾੜੀਆਂ ਚੜ੍ਹਨ ਕਰਕੇ ਨਾ, ਫੌਜੀ ਬੰਦਾ ਥੋੜੀ ਜ਼ਿਆਦਾ ਖਰਾਬ ਨੇ, ਤੇ ਪਰ ਆਪਣੇ ਵੱਲੋਂ ਜਿੰਨੀ ਕੁ ਸੈਟਿੰਗ ਹੋ ਸਕੀ, ਚਾਲੀ ਪੰਤਾਲੀ ਪਰਸੈਂਟ ਠੀਕ ਹੋ ਗਏ।
ਅੱਜ ਹੀ ਸਹੀ ਹੋ ਗਿਆ ਜੀ?
ਅਜੇ ਤਾਂ ਮੈਂ ਕੋਈ ਦਵਾਈ ਨਹੀਂ ਦਿੱਤੀ, ਮੈਂ ਸੈਟਿੰਗ ਕੀਤੀ ਹੈ ਖਾਲੀ।
ਅੱਜ ਹੀ ਆਏ ਫਸਟ ਟਾਈਮ ਹੀ?
ਬਿਲਕੁਲ ਫਸਟ ਟਾਈਮ ਹੈ। ਜਦੋਂ ਮੇਰਾ ਚੈਲੰਜ ਹੈ, ਜਿਹੜਾ ਬੰਦਾ ਮੈਂ ਪਹਿਲੀ ਵਾਰ ਗੋਡਿਆਂ ਤੋਂ ਫਿੱਟ ਕਰਦਾ, ਉਹ ਪੰਜਾਹ ਸੱਠ ਪਰਸੈਂਟ ਮੌਕੇ ਤੇ ਠੀਕ ਹੋ ਜਾਂਦਾ। ਇਹਦੇ ਜ਼ਿਆਦਾ ਖਰਾਬ ਨੇ ਥੋੜੀ ਜਿਹੀ, ਇਸ ਗੱਲ ਥੋੜਾ ਘੱਟ।
ਦਵਾਈਆਂ ਕਿਤੋਂ ਹੋਰ ਵੀ ਲਈਆਂ ਜੀ ਇਸ ਤੋਂ ਪਹਿਲਾਂ? ਇਸ ਤੋਂ ਪਹਿਲਾਂ ਕੋਈ ਦਵਾਈ ਲਈ?
ਨਹੀਂ, ਪਹਿਲਾਂ ਕਾਫੀ ਦਿਖਾਏ ਦੁਖਾਏ, ਕੋਈ ਫਰਕ ਨਹੀਂ ਪਿਆ।
ਕੋਈ ਸੈੱਟ ਨਹੀਂ ਆਇਆ।
ਨਾ।
ਤੇ ਹੁਣ ਇੱਥੋਂ ਅੱਜ ਮੈਂ ਕਿੰਨਾ ਕੁ ਲੱਗ ਰਿਹਾ?
ਪਹਿਲੇ ਤਾਂ ਕਾਫੀ ਮੰਨ ਲਓ ਪਤਾ ਲੱਗਦਾ, ਚਲ ਬਾਕੀ ਦਵਾਈਆਂ ਦਵਾਈਆਂ ਖਾਵਾਂਗੇ ਤਾਂ ਸੈੱਟ ਹੋ ਜਾਊਗਾ।
ਇੱਥੇ ਫਲ ਪੈ
ਪਹਿਲਾਂ ਇੱਥੇ ਫੜ।
ਅੱਛਾ, ਗੋਡੇ ਇਹਦੇ ਇਹਦੇ ਨਾਲ ਸਹੀ
ਇਹਦੀ ਵਜ੍ਹਾ ਨਾਲ ਗੋਡੇ ਜਦੋਂ ਇੱਥੋਂ ਹੁੰਦਾ ਬੰਦਾ ਐ ਸਾਈਡ ਤੇ ਕਰਕੇ ਤੁਰਦਾ, ਲੱਗਦਾ ਬੈਲੈਂਸ ਜਿਹਾ ਬਣਾ ਕੇ ਗੋਡਿਆਂ ਦਾ ਬੈਲੈਂਸ ਲਾ ਲਾ ਲੇ ਆਹ ਕਰਨਾ ਗੋਡੇ।
ਹੁਣ ਇਹ ਤੁਸੀਂ ਸਹੀ ਕਰੋ, ਗੋਡੇ ਸਹੀ ਹੋ ਜਾਣਗੇ।
ਫਿਰ ਗੋਡੇ ਠੀਕ ਹੋ ਜਾਣੇ। ਗੋਡੇ ਗੋਡੇ- ਮਤਲਬ ਗੋਡੇ ਵੀ ਸੈੱਟ ਕਰਾਂਗੇ, ਇਹ ਵੀ ਸੈੱਟ ਕਰਾਂਗੇ। ਗੋਡੇ ਕੁਛ ਨਹੀਂ ਸੀ।
ਹਾਂਜੀ।
ਇਹਦਾ weight ਜ਼ਿਆਦਾ ਹੋਣ ਦੇ ਕਾਰਨ ਇਹਦਾ ਜਿਹੜਾ ਚੂਲਾ, ਚੂਲੇ ਵਾਲੀ ਹੱਡੀ ਅੰਦਰ ਗ੍ਰਿਪ ਕਰ ਗਈ ਸੀ। ਉਹ ਗ੍ਰਿਪ ਕਰਨ ਦੇ ਕਾਰਨ ਇੱਕ ਪਾਸੇ ਸਾਈਡ 'ਚ ਦਰਦ ਆ ਰਹੀ ਸੀ ਆਹੀ ਸੀ ਤੇ ਮੈਂ ਸੈੱਟ ਕੀਤਾ, ਬੰਦਾ ਪਹਿਲਾਂ ਆਏ ਸੀ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੁਣ ਠੀਕ ਹੈ।
ਮੇਰੇ ਅਕੋਰਡਿੰਗ ਇਹ ਸੱਤਰ ਪਰਸੈਂਟ ਓਕੇ ਹੈ।
ਹਾਂਜੀ, ਠੀਕ ਹੈ। ਕਿੰਨਾ ਸਹੀ ਹੋ ਗਿਆ?
ਹਾਂਜੀ।
ਕਿੰਨਾ ਸਹੀ ਹੋ ਗਿਆ?
ਹੈ ਸੱਤਰ ਸੱਤਰ ਪਰਸੈਂਟ ਠੀਕ ਹੈ।
ਸਹੀ ਹੋ ਗਿਆ ਤਾਂ ਸੱਤਰ ਪਰਸੈਂਟ।
ਹਾਂਜੀ, ਪੰਦਰਾਂ ਦਿਨ।
ਵਿਸ਼ਵਾਸ ਹੈ ਪੂਰਾ ਹੁਣ?
ਹਾਂ ਹਾਂ ਹਾਂ।
ਕਿੰਨੇ ਦਿਨਾਂ ਬਾਅਦ ਦਵਾਈ ਲੈਂਦੇ?
ਹਾਂਜੀ।
ਕਿੰਨੇ ਦਿਨ ਦਵਾਈ ਲੈਂਦੇ?
ਪਹਿਲੇ ਤੇ ਇਹਨਾਂ ਕੋਲ ਪੰਦਰਾਂ ਦਿਨ ਹੋਇਆ।
ਪਹਿਲਾਂ ਕਿੰਨਾ ਚਿਰ ਦਵਾਈ ਖਾਧੀ?
ਪਹਿਲੇ ਬਹੁਤ ਖਾਧੀ ਹੈ, ਜੋਸ਼ੀ ਡਾਕਟਰ ਕੋਲ ਖਾਧੀ ਹੈ ਔਰ ਜਲੰਧਰ।
ਕੋਈ ਫਰਕ ਪਿਆ ਫਿਰ?
ਕੋਈ ਫਰਕ ਨਹੀਂ ਹੈ।
ਹੁਣ ਲੱਗਦਾ ਫਰਕ ਦਾ?
ਫਰਕ ਲੱਗਾ ਤਾਂ ਹੀ ਦੁਬਾਰਾ ਆਏ।
ਬਿਲਕੁਲ ਜੀ, ਠੀਕ।
ਜਿਹੜਾ ਲੱਕ ਵਾਲਾ, ਮੈਂ ਕਹਿੰਦਾ ਜਿਹਨੇ ਦੋ ਮਹੀਨੇ ਮੇਰੀ ਦਵਾਈ ਖਾ ਲਈ ਜਾਂ ਨਹੀਂ ਠੀਕ, ਮੈਂ ਕਹਿੰਦਾ ਇੱਕ ਜਵਾ ਜਾਵਾਂਗੇ ਕਹਿੰਦਾ ਕੋਈ ਠੀਕ ਹੈ। ਇਹਨਾਂ ਦੀ ਇੱਕ ਗਲਤੀ ਹੈ, ਇਹ ਮੇਰੇ ਨਾਲ ਟੱਚ ਨਹੀਂ ਰਹਿੰਦੇ। ਮੈਂ ਹਰ ਮਰੀਜ਼ ਨੂੰ ਕਹਿੰਦਾ ਵੀ ਮੈਨੂੰ ਹਫਤਾ ਦਵਾਈ ਲੈਣ ਤੋਂ ਬਾਅਦ ਮੇਰੇ ਨਾਲ ਫੋਨ ਤੇ ਗੱਲ ਰਾਬਤਾ ਕਾਇਮ ਕਰੋ। ਮੈਨੂੰ ਦੱਸੋ ਮੇਰੇ ਹਾਲ- ਤੁਹਾਡੇ ਹਾਲਾਤ ਕੀ ਨੇ। ਇਹ ਨਹੀਂ ਦੱਸਦੇ। ਇਹ ਦੱਸਦੇ ਕਿਉਂ ਨਹੀਂ ਵੀ ਸਾਨੂੰ ਇਹ ਰੋਕੂਗਾ ਚਾਹ ਪੀਣੋਂ? ਪਰਹੇਜ਼ ਨਹੀਂ ਕਰਦੀ ਦੁਨੀਆ।
ਪਰਹੇਜ਼ ਕੀ ਕੀ ਗੱਲ ਹੈ ਯਾਰ? ਪਰਹੇਜ਼
ਤੁਸੀਂ ਕੀਤੇ ਫਿਰ ਫਿਰ ਕਿਉਂ ਨਹੀਂ ਕੀਤਾ?
ਮੈਂ ਪਰਹੇਜ਼।
ਮੈਂ ਤੁਹਾਡੀ ਗੱਲ ਨਹੀਂ ਸੁਣੀ।
ਉਹ ਇਹ ਹੈ ਨਾ ਚਾਹ ਦੇ।
ਮੈਂ ਤੁਹਾਡਾ ਕਹਿਣ ਦਾ ਭਾਵ ਇਹ ਆ ਵੀ ਜੇ ਤੁਹਾਨੂੰ ਮੈਂ ਕਿਹਾ ਫਿਰ ਤੁਸੀਂ ਗੱਲ ਕਰੀ ਦੱਸੋ।
ਘਰ ਤੇ ਅਸੀਂ ਆਲੂ ਵਾਲੀ ਸਬਜ਼ੀ ਵੀ ਨਹੀਂ ਬਣਾਉਂਦੇ ਸੀ।
ਪਰਹੇਜ਼ ਕਰਨਾ, ਪਰਹੇਜ਼ ਕਰਕੇ ਦਵਾਈ ਲੈਣੀ, ਮੇਰੇ ਨਾਲ ਟੱਚ ਰਹਿਣਾ, ਠੀਕ ਹੈ।
ਪਰਹੇਜ਼ ਜ਼ਿਆਦਾ ਜ਼ਰੂਰੀ ਗੱਲ ਕਰੀਏ ਦਵਾਈ ਨਾਲੋਂ।
ਮੈਂ ਕਹਿ ਰਿਹਾ ਯਾਰ, ਜਦੋਂ ਪਰਹੇਜ਼ ਨਹੀਂ ਨਾ ਕਰਦੇ ਫਿਰ ਦਵਾਈ ਦਾ ਅਸਰ ਉਹ ਪਰਹੇਜ਼ ਵਾਲੀ ਜਿਹੜੀ ਉਹ ਆਪਾਂ ਚੀਜ਼ ਤੋਂ ਮਨਾ ਕਰਦੇ ਉਹੀ ਲਈ ਜਾਂਦੀ।
ਕਿਹੜੀ ਕਿਹੜੀ ਚੀਜ਼ ਦਾ ਪਰਹੇਜ਼ ਰੱਖਣਾ ਤੁਸੀਂ?
ਖੱਟੀ ਲੱਸੀ, ਖੱਟਾ ਦਹੀਂ, ਆਲੂ ਚੌਲ, ਬਰਗਰ ਸੌਸ ਬੰਦ, ਚਾਹ ਬੰਦ।
ਚਾਹ ਬਿਲਕੁਲ ਬੰਦ। ਚਾਹ ਦਾ ਚਾਹ ਦਾ ਬਿਨਾਂ ਉੱਠੇ ਨਹੀਂ ਜਾਂਦਾ। ਨਹੀਂ, ਚਾਹ ਤੋਂ ਬਿਨਾਂ ਉੱਠੇ ਨਹੀਂ ਜਾਂਦਾ ਕਹਿੰਦੇ ਬਹੁਤ ਸਾਰੇ ਲੋਕ।
ਨਹੀਂ, ਮੈਂ ਕਹਿੰਦਾ ਵੀ ਦੁੱਧ ਪੀਏ ਜਿੰਨਾ ਮਰਜ਼ੀ। ਨੱਬੇ ਪਰਸੈਂਟ ਰੋਗਾਂ ਦੀ ਚਾ- ਜੜੀ ਚਾਹ ਏ। ਨੱਬੇ ਪਰਸੈਂਟ ਰੋਗਾਂ ਦੀ ਜੜ ਚਾਹ ਏ।
ਨਹੀਂ ਪੀਣੀ ਚਾਹੀਦੀ।
ਨਹੀਂ ਪੀਣੀ ਚਾਹੀਦੀ।
ਪਹਿਲਾਂ ਬਹੁਤ ਵੱਡਾ ਇਹ ਜਿਹੜਾ ਹੈਗਾ ਇਹਨਾਂ ਵੱਲੋਂ ਇੱਕ ਵੀ ਆਪਣਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਦੇਖਣ ਵਾਲੇ ਦਿਮਾਗ ਦੇ ਵਿੱਚੋਂ ਗੱਲ ਕੱਢ ਕੇ ਆਓ ਤਾਂ ਠੀਕ ਹੋ ਜਾਂਗੇ।
ਘਰ ਦੇ ਵਿੱਚ ਵੈਦਗਿਰੀ ਨੂੰ ਇਕਾਨਵੇਂ ਚ ਲੁਧਿਆਣੇ ਡੀਸੀ ਤੋਂ ਐਸ ਐਸ ਚੰਨੀ ਸਾਹਿਬ ਤੋਂ ਗੋਲਡ ਮੈਡਲਿਸਟ, ਦੋ ਹਜ਼ਾਰ ਤਿੰਨ ਤੇ ਨੌਂ ਚ ਪੰਜਾਬ ਸਰਕਾਰ ਤੋਂ ਪੁਰਸਕਾਰ, ਦੋ ਹਜ਼ਾਰ ਪੰਜ ਦੇ ਵਿੱਚ ਅਬਦੁਲ ਕਲਾਮ ਸਾਹਿਬ ਤੋਂ ਪੁਰਸਕਾਰ, ਦੋ ਹਜ਼ਾਰ ਗਿਆਰਾਂ ਚ ਯੂਐਨਓ ਡਬਲਯੂ ਐਚ ਓ ਦੀ ਸਿਫਾਰਸ਼ ਤੇ ਰਾਸ਼ਟਰੀ ਪੁਰਸਕਾਰ।
ਮਾੜਾ ਮੋਟਾ ਜਿਹਾ ਕੰਮ ਨਹੀਂ ਕੀਤਾ ਹੁਣ ਤੱਕ। ਕੰਮ ਕਰਦੇ ਆ।
ਬਿਲਕੁਲ ਜੀ, ਵੈਦ ਸਾਹਿਬ ਕਹਿੰਦੇ ਨੇ ਕਿ ਸਾਨੂੰ ਇੱਕੀ ਪੁਸਤਾਂ ਹੋਈਆਂ ਵੈਦਗਿਰੀ ਦੇ ਵਿੱਚ, ਤੇ ਇਸੇ ਇਸੇ ਕਰਕੇ ਜਿਹੜਾ ਜਦੋਂ ਉਹ ਹੱਥ ਲਾਉਂਦਾ ਜਿਹੜੇ ਮਰੀਜ਼ ਨੂੰ ਤਾਂ ਉਹ ਓਕੇ ਹੋ ਜਾਂਦਾ ਬਿਲਕੁਲ।
ਜਦੋਂ ਮੈਨੂੰ ਕਰਦੇ ਇਕਵੰਜਾ ਕੁ ਸਾਲ ਹੋ ਗਏ। ਅਜੇ ਤੱਕ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਦੇ ਨਾ ਪੱਟੀ ਨਾ ਪੱਟਾ ਨਾ ਖਿੱਚ ਮੈਂ ਨਹੀਂ ਲਾਈ, ਪਰ ਹੱਥ ਨਾਲ ਸੈਟਿੰਗ ਕਰਕੇ ਮੈਂ ਦਵਾਈ ਦੇ ਆ। ਮੇਰੀ ਦਵਾਈ ਮੇਰਾ ਚੈਲੰਜ ਆ, ਕੋਈ ਬੰਦਾ ਪੇਨ ਕਿਲਰ ਸਿੱਧ ਕਰਕੇ ਦਿਖਾਵੇ। ਪੇਨ ਕਿਲਰ ਨਾ ਪੇਨ ਕਿਲਰ ਦਿੱਤੀ ਨਾ ਖਾਧੀ, ਨਾ ਮੈਂ ਦੇਣ ਵਾਲੇ ਨੂੰ ਚੰਗਾ ਮੰਨਦਾ। ਮੈਂ ਕੀ ਦਿੰਦਾ ਗੋਡਿਆਂ ਤੋਂ, ਲੱਕ ਤੋਂ ਦਰਦ ਕਿਸੇ ਅੰਗ ਨੇ ਉਦੋਂ ਕਰਨਾ ਜਦੋਂ ਉਹਦੇ ਵਿੱਚ ਬਲੱਡ ਸਰਕਲ ਘਟਣਾ। ਮੇਰਾ ਉਸ ਤੋਂ ਪੁਆਇੰਟ ਆ ਚਾਂਦੀ ਭਸਮ ਆਇਰਨ ਭਸਮ, ਸਰੀਰ 'ਚ ਪੈਂਹਠ ਪਰਸੈਂਟ ਪਾਣੀ ਆ, ਪੈਂਤੀ ਪਰਸੈਂਟ ਆਇਰਨ ਹੈ। ਉਹਦੇ ਤੋਂ ਚਾਂਦੀ ਭਸਮ ਆਇਰਨ ਭਸਮ ਵਿੱਚ ਅਰਨਾ ਬੁੱਟੀ ਦਾ ਸੱਤ ਹੈ। ਅਰਨਾ ਬੁੱਟੀ ਦਾ ਸੱਤ ਜਿਹੜਾ ਉਹਨੇ ਸਰੀਰ ਦੀ ਨਾੜ ਨਾਲ ਖੋਲ ਕੇ ਬਲੱਡ ਸਰਕਲ ਇੱਕੋ ਜਿਹਾ ਕਰਦਾ, ਦਰਦ ਦਾ ਸਵਾਲ ਪੈਦਾ ਨਹੀਂ ਹੁੰਦਾ। ਪਹਿਲਾ ਪੁਆਇੰਟ। ਸੈਕੰਡ ਦੇ ਨਾੜਾਂ ਦੀ ਸੁੰਗੜਤਾ ਤੋੜਨ ਲਈ ਸਿੱਧ ਮਗਰ ਦਾ ਵਿੱਚ ਤੇ ਚਰਬੀ ਰਿਕਵਰੀ ਲਈ ਸੰਖ ਮਛਲੀ ਦਾ ਸੱਤ। ਇਹੀ ਕੁਝ ਗੱਲ।
ਸ਼ੂਗਰ ਦੇ ਮਰੀਜ਼ ਵੀ ਆਉਂਦੇ ਨੇ, ਸ਼ੂਗਰ ਦੇ ਵੀ ਇਲਾਜ ਹੈ।
ਸ਼ੂਗਰ ਤੋਂ ਕਹਿ ਲਓ ਵੀ ਜਿਹਨੇ ਪੱਕੀ ਤੋੜਨੀ ਆ, ਉਹ ਵੀ ਮੇਰੇ ਤੱਕ ਆ ਸਕਦਾ, ਤੇ ਜਿਹਨੇ ਮਤਲਬ ਕਹਿਣ ਦਾ ਵੀ ਕੰਟਰੋਲ ਕਰਨੀ ਆ, ਉਹਦੀ ਦਵਾਈ ਮਹੀਨੇ ਕੁ ਦੀ ਆ, ਮਹੀਨਾ ਡੇਢ ਮਹੀਨੇ ਦੀ, ਉਹ ਵੀ ਮੇਰੇ ਤੱਕ ਆ ਸਕਦਾ। ਜਿੰਨੀ ਮਰਜ਼ੀ ਰਹਿੰਦੀ ਹੋਵੇ, ਮਹੀਨਾ ਜਦੋਂ ਦਵਾਈ ਲੈ ਲਈ ਕੰਟਰੋਲ ਆ ਜੂਗੀ। ਹੁਣ ਤੁਹਾਨੂੰ ਅਗਲੀ ਵੀਡੀਓ 'ਚ ਇੱਕ ਮਰੀਜ਼ ਐਸਾ ਮਿਲਾਵਾਂਗੇ ਜਿਹਦਾ H B A one C ਸੋਲਾਂ ਸੀ, ਅੱਜ ਅੱਠ ਆ, ਦੋ ਮਹੀਨੇ ਬਾਅਦ ਅੱਠ ਤੋਂ ਵੀ ਮੈਂ ਉਹਨੂੰ ਕਿਹਾ ਹੌਲੀ ਹੌਲੀ ਦਵਾਈ ਦੇਣਾ, ਉਹ ਉੱਠ ਕੇ ਆਪ ਬੈਠ ਕੇ ਰੋਟੀ ਨਹੀਂ ਖਾ ਸਕਦਾ, ਅੱਜ ਓਕੇ ਆ।
ਜੇ ਜੇ ਆਪਾਂ ਤੁਹਾਡੇ ਨਾਲ ਵੀ ਆਪਾਂ ਗੱਲ ਕਰੀਏ, ਦਵਾਖਾਨੇ ਕਿੱਥੇ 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 ਲੋਕ ਕਿਹੜੇ ਕਿਹੜੇ ਨਾਲ ਜਾ ਸਕਦੇ?
ਮੈਂ ਸ਼ਨੀਵਾਰ ਇਸ ਦਵਾਖਾਨੇ 'ਚ ਬਾਬਾ ਸ੍ਰੀ ਚੰਦ ਦੇਸੀ ਦਵਾਖਾਨਾ ਕਰਤਾਰਪੁਰ ਆ, ਸਾਡੇ ਨਾਲ ਹੀ ਐਸ ਬੀ I bank ਆ, ਤੇ ਸ਼ਨੀਵਾਰ ਤੋਂ ਇੱਥੇ ਆ, ਐਤਵਾਰ ਕੱਲ੍ਹ ਨੂੰ ਅੰਬਾਲਾ, ਸੋਮਵਾਰ ਤੋਂ ਸ਼ੁੱਕਰਵਾਰ ਤੱਕ ਪੰਜ ਦਿਨ ਮੈਂ ਮੁੱਲਾਂਪੁਰ ਦਾਖਾ ਨੇੜੇ H D F C bank, Mullanpur main road, ਪੰਜ ਦਿਨ।
ਪੰਜ ਦਿਨ ਉੱਥੇ ਹੁੰਦੇ ਹੋ। ਸਾਡੇ ਨਾਲ ਵੈਦ ਸਾਹਿਬ ਨੇ ਇਸ ਟਾਈਮ, ਅਸੀਂ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਇਸ ਤੋਂ ਪਹਿਲਾਂ ਮਰੀਜ਼ ਤੋਂ ਦੇਖਿਆ ਕਿ ਮਰੀਜ਼ਾਂ ਦਾ ਕਿਸ ਤਰ੍ਹਾਂ ਨਾਲ ਵੱਲੋਂ ਇਲਾਜ ਕੀਤਾ ਜਾਂਦਾ ਹੈ, ਤੇ ਸਾਡੇ ਨਾਲ ਇਹ ਇਸ ਟਾਈਮ ਹਨ ਮੌਜੂਦ ਹਨ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਵੈਦ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡੀ ਟੀਮ ਦਾ, ਤੁਹਾਡੇ ਦੇਖਣ ਵਾਲੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।
ਵੈਦ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਥੇ ਅਸੀਂ ਆਏ ਹਾਂ ਤੇ ਦੇਖਿਆ ਮਰੀਜ਼ ਨੇ ਜਿਹੜੇ ਉਹ ਬਿਲਕੁਲ ਆਪ ਨੂੰ ਸਹੀ ਹੋ ਕੇ ਜਾ ਰਹੇ। ਬਹੁਤ
ਦੇਖੋ, ਤੁਹਾਡੇ ਸਾਹਮਣੇ ਗੋਡੇ ਗਿੱਟੇ ਲੋਕ ਮਲਕਣ ਦਾ, ਡਿਸਕ ਵਾਲੇ, ਸਰਵਾਈਕਲ ਵਾਲੇ ਤਾਂ ਆਮ ਹੀ ਮੇਰਾ ਮਾਮੂਲੀ ਕੰਮ ਹੈ। ਤੇ ਗੋਡਿਆਂ ਵਾਲੇ ਮਰੀਜ਼ ਨੂੰ ਮੈਂ ਤਿੰਨ ਸਾਢੇ ਤਿੰਨ ਮਹੀਨੇ ਰਿਕਮੈਂਡ ਕਰਦਾ ਦਵਾਈ ਖਾਣ ਲਈ। ਜਿਹੜਾ ਲੱਕ ਵਾਲਾ ਮਰੀਜ਼ ਉਹਨੂੰ ਡੇਢ ਤੋਂ ਦੋ ਮਹੀਨੇ, ਸਰਵਾਈਕਲ ਵਾਲੇ ਨੂੰ ਸਿਰਫ ਪੰਦਰਾਂ ਦਿਨ। ਤੇ ਜਿਹੜਾ ਬੰਦਾ ਮੈਂ ਕਹਿ ਰਿਹਾ, ਮੇਰਾ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਹਰ ਵੀਡੀਓ 'ਚ ਮੈਂ ਕਹਿੰਦਾ, ਜਿਹੜੇ ਬੰਦੇ ਨੇ ਮੇਰੀ ਤਿੰਨ ਸਾਢੇ ਤਿੰਨ ਮਹੀਨੇ ਦਵਾਈ ਖਾ ਲਈ ਗੋਡਿਆਂ ਵਾਲੇ ਦੀ, ਜੇ ਨਹੀਂ ਠੀਕ ਮੈਂ ਕਹਿੰਦਾ ਮੇਰੀ ਹਿੱਕ 'ਚ ਵੱਜ।
ਲੋਕ ਤਾਂ ਜੇ ਆਪਾਂ ਦੇਖੀਏ ਗੋਡਿਆਂ ਦੇ ਆਪਰੇਸ਼ਨ ਕਰਾਉਂਦੇ ਆ, ਤੁਹਾਡੇ ਕੋਲ ਮੈਂ ਦੇਖਿਆ ਕਿ ਇੱਥੇ ਇਸ ਤਰ੍ਹਾਂ ਮਰੀਜ਼ ਆਏ ਜਿਹੜੇ ਕਹਿੰਦੇ ਵੀ ਸਾਡੇ ਗੋਡੇ ਹੁਣ ਠੀਕ ਹੋ ਗਏ।
ਉਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ ਤੇ ਉਹਦੀ ਕਿਰਪਾ ਦੇ ਨਾਲ ਠੀਕ ਹੁੰਦੇ ਆ। ਤੇ ਕਿਉਂਕਿ ਮੇਰਾ ਦਵਾਖਾਨਾ ਜਿਹੜਾ ਬਾਬੇ ਸ੍ਰੀ ਚੰਦ ਦੇ ਨਾਮ ਤੇ ਹੈ, ਜਿਹੜੀ ਸਾਡੀ ਕੁਲ ਹੈ ਉਦਾਸੀ ਮਹੰਤਾਂ ਦੀ, ਜੱਟ ਮਹੰਤ ਜਿਹਨੂੰ ਕਹਿੰਦੇ ਆ, ਉਹ ਬਾਬੇ ਸ੍ਰੀ ਚੰਦ ਦੀ ਕੁਲ ਚੋਂ।
ਤੇ ਸਾਡੀ ਜਿਹੜੀ ਕੋਲਾ ਬਾਬੇ ਨਾਨਕ ਦੀ ਆਸ-ਪਾਸ ਹੈ, ਇਸ ਗੱਲੋਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ। ਤੇ ਮੈਂ ਉਹਦੇ ਤੋਂ ਇਲਾਵਾ ਕੱਖ ਵੀ ਨਹੀਂ, ਉਹਦੇ ਸਿਰ ਤੇ ਹੀ ਮਲਕਾਣਾ ਜੋ ਕਰਦੇ ਆ, ਉਹਨੂੰ ਧਿਆ ਕੇ ਕਰਦੇ ਆ ਔਰ ਉਹਦੇ ਅੱਗੇ ਅਰਦਾਸ ਕਰਕੇ ਕਰਦੇ ਆ, ਸਭ ਕੁਝ ਲੋਕ ਠੀਕ ਹੋਈ ਜਾਂਦੇ ਆ।
ਅਰਦਾਸ ਦੇ ਨਾਲ ਹੀ ਸਾਰਾ ਕੁਝ ਹੀ ਆ, ਬਾਕੀ ਹੋਰ ਲੋਕਾਂ ਦਾ ਜਿਹੜੇ ਹੱਲ ਜਿਹੜੇ ਹੋ ਰਹੇ ਨੇ?
ਦੇਖੋ, ਮੇਰਾ ਤਾਂ ਪੁਆਇੰਟ ਹੈ, ਜੇ ਲੋਕੀ ਕਹਿਣ ਵੀ ਦਵਾਈ ਚ ਸੱਤ ਆ, ਦਵਾਈ ਚ ਸੱਤ ਨਹੀਂ ਹੁੰਦਾ। ਜਦੋਂ ਕਿਸੇ ਦੇ ਰੋਗ ਦੀ ਬੁਨਿਆਦ ਪੂਰੀ ਹੋ ਜਾਂਦੀ ਆ, ਪਰਮਾਤਮਾ ਇਹੋ ਜਿਹੇ ਬੰਦਿਆਂ ਮੇਲ ਮਿਲਾਉਂਦਾ ਜਿਨ੍ਹਾਂ ਨੇ ਜਸ ਦੇਣਾ ਹੁੰਦਾ। ਤੇ ਦਵਾਈ 'ਚ ਸੱਤ ਸੁੱਤ ਨਹੀਂ ਹੁੰਦਾ, ਮੈਂ ਤਾਂ ਇਸ ਚੀਜ਼ ਨੂੰ ਮੰਨਦਾ। ਪਹਿਲਾ ਪੁਆਇੰਟ।
ਬਹੁਤ ਸਾਰੇ ਲੋਕ, ਅਗਲਾ ਪੁਆਇੰਟ ਕੀ ਹੈ?
ਅਗਲਾ ਪੁਆਇੰਟ ਇਹ ਹੈ ਵੀ ਜਿਵੇਂ ਬਹੁਤ ਲੋਕ ਜਿਹੜੇ ਅੱਜ ਕੱਲ੍ਹ ਨੌਜਵਾਨ ਮੁੰਡੇ ਵੀ ਉਹ ਸੈਕਸ ਤੋਂ ਬੜਾ ਪ੍ਰਭਾਵਿਤ ਨੇ। ਇਹਦੇ ਵਿੱਚ ਮੇਨ ਮੁੱਦਾ ਕੀ ਹੈ? ਇੱਕ ਤਾਂ ਫਾਸਟ ਫੂਡ ਉੱਤੇ ਪ੍ਰਭਾਵ ਪਾਉਂਦਾ ਹੈ। ਦੂਸਰਾ ਪੁਆਇੰਟ ਹੈਗਾ ਮਤਲਬ ਨਾ ਜਿਹੜਾ ਬੰਦਾ ਸ- ਆਪਾਂ ਕਹਿ ਲਈਏ ਵੀ ਸੌਸ ਵਗੈਰਾ ਜ਼ਿਆਦਾ ਲੈਂਦਾ, ਉਹਦਾ ਜਿਹੜਾ ਮਰਦਾਊਪਣਾ ਉਹ ਬਿਲਕੁਲ ਖਤਮ ਹੋ ਜਾਂਦਾ। ਤੇ ਇੱਕ ਇੱਕੀ ਸਾਲ ਦੀ ਉਮਰ ਤੱਕ ਹਰ ਬੱਚੇ ਨੇ ਵਧਣਾ, ਉਹਦਾ ਅੰਦਰੂਨੀ ਅੰਗਾਂ ਨੇ ਵੀ ਵਧਣਾ। ਜਦੋਂ ਉਹ ਬੱਚੇ ਪੰਦਰਾਂ, ਸੋਲਾਂ ਜਾਂ ਚੌਦਾਂ ਸਾਲ ਦੀ ਉਮਰ 'ਚ ਉਸ ਪਾਸੇ ਨੂੰ ਸਟਾਰਟ ਹੋ ਜਾਂਦੇ ਆ, ਤੇ ਉਦੋਂ ਕਹਿ ਲਓ ਵੀ ਅਹ ਉਸ ਟਾਈਮ ਫਿਰ ਉਹ ਉਹ ਜਿਹੜੇ ਉਹਦਾ ਪ- ਅੰਦਰੂਨੀ ਅੰਗਾਂ ਨੇ ਵਧਣਾ, ਉਹਨਾਂ ਦਾ ਜਿਹੜਾ ਵਾਧਾ ਵਿਕਾਸ ਰੁਕ ਜਾਂਦਾ। ਇੱਕੀ ਸਾਲ ਤੱਕ ਜਿਹੜੇ ਉਹ ਅੰਗਾਂ ਨੇ ਵਧਣਾ, ਉਹਨੂੰ ਜਦੋਂ ਆਪਾਂ ਉਹ ਉਸ ਪਾਸੇ ਨੂੰ ਪਹਿਲਾਂ ਸਟਾਰਟ ਹੋ ਗਿਆ ਤੇ ਉਹਦਾ ਜਿਹੜਾ ਵਿਆਹ ਤੋਂ ਬਾਅਦ ਫਿਰ ਠੈਂ ਠੈਂ ਕਪਾਲੀ ਹੁੰਦੀ ਹੈ। ਉਹਨੂੰ ਆਪਾਂ ਦਵਾਈ ਦਿੰਦੇ ਆ, ਵੀਰਜ ਬਣਾਉਣ ਵਾਲੀ ਗ੍ਰੰਥੀ ਨੂੰ ਸਟਰੋਂਗ ਕਰਨ ਲਈ ਦਵਾਈ ਅਸੀਂ ਦਿੰਦੇ ਹਾਂ। ਉਹਦੇ ਨਾਲ ਤੁਹਾਡੇ ਉਸ ਅੰਗ ਦੀ ਲੰਬਾਈ, ਚੌੜਾਈ ਔਰ ਸਟੈਮਿਨਾ, ਟਾਈਮਿੰਗ ਸਭ ਕੁਝ ਓਕੇ ਹੋ ਜਾਂਦਾ। ਅਸੀਂ ਉਸ ਚੀਜ਼ 'ਚ ਵਿਸ਼ਵਾਸ ਨਹੀਂ ਰੱਖਦੇ ਵੀ ਆਹ ਲਓ ਜੀ ਦੋ ਕੈਪਸੂਲ ਖਾ ਲਓ ਤੇ ਤੁਸੀਂ ਛਾਲਾਂ ਮਾਰੋਗੇ। ਮੈਂ ਉਹ 'ਚ ਕਦੇ ਵਿਸ਼ਵਾਸ ਨਹੀਂ ਕਰਦਾ। ਅਸੀਂ ਸਿਰਫ ਵੀਰਜ ਬਣਾਉਣ ਵਾਲੀ ਗ੍ਰੰਥੀ ਨੂੰ ਸਟਰੋਂਗ ਕਰਨ ਲਈ ਦਵਾਈ ਦਿੰਦੇ ਹਾਂ। ਉਹਦੇ ਨਾਲ ਜਦੋਂ ਤੁਹਾਡਾ ਅੰਦਰੂਨੀ ਕਮਜ਼ੋਰੀ ਠੀਕ ਹੈ ਤਾਂ ਸਮਝੋ ਵੀ ਤੁਹਾਡਾ ਹੋਰ ਸਭ ਕੁਝ ਠੀਕ ਹੈ।
ਅੱਜ ਕੱਲ੍ਹ ਲੋਕਾਂ ਦੇ ਵਿੱਚ ਕੀ ਹੈ ਕਿ ਵਿਸ਼ਵਾਸ ਨਹੀਂ ਹੈ। ਇੱਕ ਵਾਰੀ ਆਏ ਤੁਹਾਡੇ ਕੋਲੇ, ਦੁਬਾਰਾ ਨਹੀਂ ਆਉਂਦੇ। ਅਗਲਾ ਕਹਿੰਦਾ ਚੱਲ ਦੇਖਦੇ ਹਾਂ, ਜਾਂਦੇ ਹਾਂ ਉੱਥੇ, ਜੇ ਠੀਕ ਹੋ ਗਈ ਤਾਂ ਠੀਕ ਹੈ, ਨਹੀਂ ਤਾਂ ਫਿਰ ਹੋਰ ਦੇਖਾਂਗੇ। ਉਸ ਬਾਰੇ ਕੀ?
ਮੇਰੇ ਕੋਲ ਇਸ ਤਰ੍ਹਾਂ ਦੇ ਮਰੀਜ਼ ਬਹੁਤ ਘੱਟ ਹੈ। ਮੈਂ ਤੇ ਪਹਿਲਾਂ ਹੀ ਕਹਿੰਦਾ ਵੀ ਮੇਰੇ ਕੋਲ ਤਾਂ ਜਿਹੜਾ ਸਬਰ ਵਾਲਾ ਉਹ ਆਜੂ, ਜੇ ਕੋਈ ਏਦਾਂ ਤੱਤ ਪੜੱਤ ਵਾਲਾ, ਮੈਂ ਕਹਿੰਦਾ ਹੱਥ ਬੰਨੇ ਵੀ ਮਿੱਤਰਾ ਜਾ। ਠੀਕ। ਅਗਲਾ ਇੱਕ ਪੁਆਇੰਟ ਹੋਰ, ਬੱਚਿਆਂ ਦੇ ਕੱਦ ਦੀ ਦਵਾਈ ਅਸੀਂ ਦਿੰਦੇ ਆ। ਮਾਂ ਪਿਓ ਦੇ ਸਾਹਮਣੇ ਫੀਤਾ ਮਾਰ ਕੇ ਤੇ ਉਹਦਾ ਕੱਦ ਨਾਪ ਕੇ ਪਰਚੀ ਬਣਾਈ ਜਾਂਦੀ ਵੀ ਅੱਜ ਦੀ ਡੇਟ 'ਚ ਇੰਨਾ। ਮਹੀਨਾ ਦੀ ਦਵਾਈ ਦੇਣੀ, ਮਹੀਨੇ ਬਾਅਦ ਫਿਰ ਦੁਬਾਰਾ ਨਾਪਿਆ ਜਾਂਦਾ।
ਇੱਕ ਮਹੀਨੇ ਬਾਅਦ ਹੀ ਕੱਦ ਵੱਧ ਜਾਂਦਾ ਹੈ?
ਬਿਲਕੁਲ ਜੀ, ਮਹੀਨੇ ਬਾਅਦ ਹਰ ਹਾਲਤ ਅੱਧੇ ਤੋਂ ਪੌਣਾ ਇੰਚੀ ਕੱਦ ਹਿੱਲ ਜਾਂਦਾ ਹੈ। ਤਿੰਨ ਮਹੀਨੇ 'ਚ ਮੈਂ ਤਿੰਨ ਇੰਚ ਦੀ ਗਾਰੰਟੀ ਦਿੰਦਾ, ਚਾਰ ਸਾਢੇ ਚਾਰ ਇੰਚ ਕੱਦ ਵੱਧ ਜਾਂਦਾ। ਕੁੜੀਆਂ ਦਾ ਕੱਦ ਮੈਂ ਉਹਨਾਂ ਦਾ ਵੀ ਵਧਾਤਾ, ਜਿਹੜੀ ਕਹਿੰਦੇ ਆ ਵੀ ਅਸੀਂ ਬੱਚੇ ਜੰਮੇ ਆ ਦੋ, ਸਰੀਰ ਦੇਖ ਕੇ ਪਤਾ ਲੱਗਦਾ ਵੀ ਇਹ ਵਧਣ ਵਾਲਾ ਕਿ ਨਹੀਂ, ਉਹਨਾਂ ਨੂੰ ਵੀ ਵਧਾਤਾ।
ਮੋਟਾਪਾ ਬਹੁਤ ਸਾਰਾ ਹੁੰਦਾ ਜਿਹੜਾ, ਉਸ ਬਾਰੇ ਵੀ ਕੁਛ ਸੁਣਾਓ ਤੁਸੀਂ।
ਮੋਟਾਪੇ ਦੀ, ਹਾਂ, ਇਹ ਤੁਹਾਡਾ ਸਵਾਲ ਬੜਾ ਵਧੀਆ। ਮੋਟਾਪੇ ਦੇ ਵਿੱਚ ਅਸਲ ਕਾਰਨ, ਜੇ ਤੁਸੀਂ ਕਿਸੇ ਡਾਕਟਰ ਵੈਦ ਨਾਲ ਗੱਲ ਕਰੋਗੇ ਮੋਟਾਪਾ ਕਿਉਂ ਵੱਧਦਾ, ਉਹਨੇ ਇੱਕੋ ਗੱਲ ਉਹਦੀ ਹੋਊਗੀ ਮਤਲਬ ਵੀ ਖਾਣ ਪੀਣ ਨਾਲ। ਮੈਂ ਕਹਿੰਦਾ ਖਾਣ ਪੀਣ ਦਾ ਦੇ ਨਾਲ ਮੋਟਾਪਾ ਨਹੀਂ ਵੱਧਦਾ, ਉਹ ਖਾਣ ਪੀਣ ਦਾ ਢੰਗ ਤਰੀਕਾ ਆਊਟ ਹੁੰਦਾ, ਉਦੋਂ ਮੋਟਾਪਾ ਵੱਧਦਾ। ਜਿਵੇਂ ਆਪਾਂ ਰੋਟੀ ਖਾਣ ਲੱਗੇ, ਆਪਣੇ ਕੋਲ ਰੋਟੀ ਸਬਜ਼ੀ ਗਰਮ ਹੈ।
ਤੇ ਪਾਣੀ ਠੰਡਾ ਹੈ। ਇੱਕਦਮ ਆਪਣੇ ਕੋਲ ਕਈ ਵਾਰੀ ਬੁਰਕੀ ਫੜਨੀ ਹੁੰਦੀ, ਆਪਾਂ ਮੂੰਹ 'ਚ ਪਾ ਲੈਂਦੇ ਹਾਂ ਤੇ ਉਹ ਤੋਂ ਪਾਣੀ ਜਿਹੜਾ ਠੰਡਾ, ਉਹਨਾਂ ਨਾਲ ਲੀਵਰ ਤੇ ਇਸੇ ਤਰ੍ਹਾਂ ਜਿਵੇਂ ਚਾਹ ਪੀਣ ਲੱਗੇ ਪਹਿਲਾਂ ਪਾਣੀ ਪੀ ਲਿਆ, ਇੱਕਦਮ ਲੀਵਰ ਠੰਡਾ ਸੀ, ਇੱਕਦਮ ਗਰਮ ਹੋ ਗਿਆ। ਤੇ ਇਹਦੇ ਨਾਲ ਲੀਵਰ ਤੇ ਜਿਗਰ ਦੇ ਪਾਚਕ ਰਸ ਬਣਾਉਣ ਵਾਲੇ ਸੈੱਲ ਖਤਮ ਹੋ ਜਾਂਦੇ। ਜਿੱਦਾਂ ਅਸੀਂ ਖਾਂਦੇ ਉਦਾਂ ਹੀ ਚੱਕ ਕੇ ਪਾਚਕ ਰਸ 'ਚ ਮਾਰਦਾ, ਉਦਾਂ ਹੀ ਚੱਕ ਕੇ ਮਲ ਵਿੱਚ ਮਾਰਦਾ। ਮੋਟਾਪੇ ਦਾ ਅਸਲ ਕਾਰਨ ਇਹ ਹੈ। ਉਹਨਾਂ ਯੂਰਿਕ ਐਸਿਡ ਈ ਐਸ ਆਰ ਵਧਣਾ ਚਾਲੂ ਹੋ ਜਾਂਦਾ, ਮੋਟਾਪਾ ਵਧਣਾ ਚਾਲੂ ਹੋ ਜਾਂਦਾ ਔਰ ਸਰੀਰ ਦੇ ਵਿੱਚ ਦਰਦਾਂ ਹੋਣ ਚਾਲੂ ਹੋ ਜਾਂਦਾ। ਉਹਨੂੰ ਆਪਾਂ ਕਹਿੰਦੇ ਹਾਂ ਮੋਟਾਪਾ ਵਧ ਗਿਆ।
ਕਾਲਾ ਪੀਲੀਆ ਅੱਜ ਕੱਲ੍ਹ ਬਹੁਤ ਜ਼ਿਆਦਾ ਹੈਗਾ ਲੋਕਾਂ ਦੇ ਵਿੱਚ, ਕਾਲੇ ਪੀਲੀਏ ਬਾਰੇ ਵੀ ਕੁਛ ਇਸ ਤਰ੍ਹਾਂ
ਕਾਲਾ ਪੀਲੀਆ ਹੋ ਗਿਆ, ਜਾਂ ਇੱਥੇ ਤੱਕ ਕਿ ਐਚ I we positive ਵੀ ਜਿਹੜੇ ਮਰੀਜ਼ ਆ, ਉਹ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਠੀਕ ਹੋਈ ਜਾਂਦੇ ਆ, ਉਹਨਾਂ ਨੂੰ ਵੀ ਦਵਾਈ ਦਿੰਦੇ।
ਦਾਅਵਾ ਬਹੁਤ ਵੱਡਾ ਕਰ ਰਹੇ ਹੋ।
ਤੁਸੀਂ ਮੇਰਾ ਤਾਂ ਇੱਕ ਪੁਆਇੰਟ ਆ, ਜਿਹੜਾ ਐਚ I ਵੀ ਵਾਲਾ ਮੇਰੇ ਕੋਲ ਦਵਾਈ ਲੈ ਗਿਆ, ਜੇ ਮੈਂ ਕਹਿੰਦਾ ਨਹੀਂ ਠੀਕ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਕਰਨਾ, ਮੇਰੀ ਹੱਕ 'ਚ ਆ ਕੇ ਸਵਾਲ ਹੀ ਪੈਦਾ ਨਹੀਂ ਹੁੰਦਾ।
ਸ਼ੂਗਰ ਦੇ ਬਹੁਤ ਜ਼ਿਆਦਾ ਮਰੀਜ਼ ਨੇ, ਸ਼ੂਗਰ ਅੱਜ ਕੱਲ੍ਹ ਆਮ ਲੋਕਾਂ ਨੂੰ।
ਸ਼ੂਗਰ ਜਿਹਨੇ ਕੰਟਰੋਲ ਕਰਨੀ ਆ, ਮਹੀਨਾ ਡੇਢ ਮਹੀਨਾ ਹੀ ਲੱਗਦਾ ਹੈ, ਮਹੀਨਾ ਡੇਢ ਮਹੀਨੇ ਦੀ ਦਵਾਈ ਉਹਨਾਂ ਕੰਟਰੋਲ ਰਹਿਣ ਲੱਗ ਜੂਗੀ, ਤਿੰਨ ਸਾਲ ਤੁਹਾਡੀ ਸ਼ੂਗਰ ਅਪ ਨਹੀਂ ਜਾਊਗੀ।
ਜੇ ਮੰਨ ਲਓ ਵੀ, ਵੀ ਆਪਣੀ ਜੜ੍ਹ ਚੋਂ ਖਤਮ ਕਰਨੀ ਹੋਵੇ,
ਮੇਰਾ ਇੱਕ ਪੁਆਇੰਟ ਸਿੱਧਾ ਜਾ, ਜੜ ਤੋਂ ਖਤਮ ਕਰਨੀ ਫਿਰ ਸੱਤ ਅੱਠ ਮਹੀਨੇ ਲੱਗਦੇ ਆ, ਦਵਾਈ ਨਹੀਂ ਪੈਂਦੀ।
ਸੱਤ ਅੱਠ ਮਿੰਟ ਦਵਾਈ ਖਾਣੀ ਪਊਗੀ।
ਤੇ ਮੇਰਾ ਇੱਕ ਪੁਆਇੰਟ ਆ, ਜਿਹੜੀ ਗੋਲੀ ਲੋਕੀ ਸ਼ੂਗਰ ਤੋਂ ਲੈਂਦੇ ਆ, ਉਹ ਗੋਲੀ ਜਿਹੜੀ ਆ ਸ਼ੂਗਰ ਨੂੰ ਖਤਮ ਨਹੀਂ ਕਰਦੀ, ਉਹ ਬਲੱਡ ਦੇ ਵਿੱਚੋਂ ਸਾਫ਼ ਕਰਕੇ ਜੁਆਇੰਟਾਂ 'ਚ ਜਮ੍ਹਾਂ ਕਰ ਦਿੰਦੀ ਹੈ। ਸ਼ੂਗਰ ਵਾਲੇ ਬੰਦੇ ਦੇ ਗੋਡੇ ਗਿੱਟੇ ਛੇਤੀ ਬਹਿ ਜਾਂਦੇ ਆ, ਮੋਢੇ ਜ਼ਿਆਦਾ ਦੁਖਦੇ ਆ, ਗੋਡੇ ਜ਼ਿਆਦਾ ਦੁਖਦੇ ਆ, ਗਿੱਟੇ ਜ਼ਿਆਦਾ। ਤੇ ਅਸਲ ਦੇ ਵਿੱਚ ਮੈਂ ਗੋਲੀ ਰਿਕਮੈਂਡ ਨਹੀਂ ਕਰਦਾ। ਤੇ ਮੈਂ ਇਹ ਸਵਾਲ ਤੁਹਾਡਾ ਬੜਾ ਵਧੀਆ, ਮੈਂ ਦੁਨੀਆ ਨੂੰ ਇਸ ਪੁਆਇੰਟ ਤੇ ਦੱਸ ਦੇਣਾ ਚਾਹੁੰਦਾ, ਜਿਹੜੀ ਜਾਮਣ ਦੀ ਗਿਟਕ ਹੈ ਉਹਦੇ ਵਿੱਚ ਸੱਠ ਪਰਸੈਂਟ ਇਨਸੂਲਿਨ, ਮੇਥੀ ਦਾਣਾ ਉਹ 'ਚ ਪੰਜਾਹ ਪਰਸੈਂਟ ਕੈਲਸ਼ੀਅਮ ਆ, ਦੋਨੋਂ ਚੀਜ਼ਾਂ ਬਰਾਬਰ ਮਾਤਰਾ 'ਚ ਪੀਸ ਲੈਣ, ਇੱਕ ਚਮਚਾ ਸਵੇਰੇ ਇੱਕ ਚਮਚਾ ਸ਼ਾਮੀ ਖਾਣ ਲੱਗ ਜਾਣ, ਕਦੇ ਸ਼ੂਗਰ ਰਹਿੰਦੀ ਨਹੀਂ।
ਇੱਕ ਤੁਸੀਂ ਬੀਪੀ ਦੀ ਹੁਣੇ ਹੁਣ ਲੋਕਾਂ ਨੂੰ ਵੀ ਦਵਾਈ ਦੱਸ ਰਹੇ ਸੀ, ਉਹ ਵੀ ਫ੍ਰੀ ਦੱਸ ਰਹੇ ਸੀਗੇ, ਕੀ ਕਹਿਣਾ ਬੀਪੀ ਬੜੇ ਲੋਕਾਂ ਦਾ ਵੱਧਦਾ ਬੀਪੀ, ਕੀ ਕਹਿਣਾ?
ਬੀਪੀ ਤੋਂ ਅਸੀਂ ਫਟਕੜੀ ਦੀ ਖਿੱਲ ਕਹਿੰਦੇ ਆ ਵੀ ਵਰਤੋ, ਬਾਕੀ ਇਹ ਡਿਟੇਲ ਅਗਲੀ ਵੀਡੀਓ 'ਚ ਦੇ ਦਿਆਂਗੇ, ਤੁਹਾਡੀ ਵੀਡੀਓ ਜ਼ਿਆਦਾ ਲੰਮੀ ਹੋ।
ਐਡਰੈਸ ਦਾ ਜੀ ਇੱਕ ਵਾਰੀ ਫਿਰ ਦੱਸ ਦਿਓ ਦੁਬਾਰਾ ਕਿੱਥੇ ਕਿੱਥੇ।
ਮੈਂ ਸ਼ਨੀਵਾਰ ਇਸ ਦੁਕਾਨ ਦੇ ਵਿੱਚ ਬਾਬਾ ਸ੍ਰੀ ਚੰਦ ਦੇਸੀ ਦਵਾਖਾਨਾ ਇਹ ਕਰਤਾਰਪੁਰ ਆ, ਨਾਲ ਹੀ ਸਾਡੇ ਐਸ ਬੀ I bank ਆ, ਦੋ ਕੁ ਦੁਕਾਨਾਂ ਛੱਡ ਕੇ। ਤੇ ਕੱਲ ਨੂੰ ਅੰਬਾਲਾ ਹੈ, ਉੱਥੇ ਵੀ ਸਾਡੇ ਐਸ ਬੀ I bank ਆ, ਗੀਤਾ ਨਗਰੀ Dhulkot railway station road, Ambala city, ਐਤਵਾਰ।
ਐਤਵਾਰ।
ਸੋਮਵਾਰ ਤੋਂ ਸ਼ੁੱਕਰਵਾਰ ਤੱਕ ਮੈਂ ਮੁੱਲਾਂਪੁਰ ਮੇਨ ਰੋਡ ਦੇ ਉੱਤੇ H D F C bank ਦੇ ਨਾਲ।
ਕੋਈ ਫੋਨ ਨੰਬਰ ਦੱਸ ਦਿਓ।
ਇਕਿਆਸੀ ਨੌ ਪੰਜਾਹ ਜ਼ੀਰੋ ਜ਼ੀਰੋ ਇੱਕ ਚਾਰ ਤੇ ਇਕਿਆਸੀ ਨੌ ਅਠਵੰਜਾ ਜ਼ੀਰੋ ਜ਼ੀਰੋ ਇੱਕ ਚਾਰ, ਇਹ ਇਨਕੁਆਇਰੀ ਲਈ ਨੰਬਰ ਨੇ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਆਪਣਾ ਵੈਦ ਸਾਹਿਬ, ਜਿਨ੍ਹਾਂ ਦਾ ਕਹਿਣਾ ਕਿ ਜਿਹੜੇ ਬੱਚਿਆਂ ਦਾ ਕੱਦ ਨਹੀਂ ਵੱਧਦਾ ਤਾਂ ਹੁਣ ਇਹਨਾਂ ਕੋਲੇ ਆਓ ਤੇ ਤਿੰਨ ਮਹੀਨੇ ਵਿੱਚ ਤਿੰਨ ਵੀ ਆਪਣਾ ਤਿੰਨ ਇੰਚ ਦਾ ਕੱਦ ਜਿਹੜਾ ਇੱਥੋਂ ਵੀ ਆਪਣਾ ਵੱਧ ਜਾਵੇਗਾ।